ਇੱਧਰ ਹੀ ਆਓ ਭਾਜੀ, ਇੱਧਰ। ਭਾਜੀ ਆਓ ਇੱਧਰ। ਆ ਬੱਚੇ ਲੈ ਕੇ ਇੱਥੇ ਹੀ ਅੰਦਰ ਚੱਲ ਜਾਓ, ਗੇਟ ਉਹ ਗੇਟ ਦੇ ਅੰਦਰ ਚੱਲੇ।
ਹੋਰ ਦੇਖੋ ਇਹ ਕੋਈ ਬਾਲਟਾ, ਕਿੱਦਾਂ ਬਾਲਟਾ?
ਮਨੀਸ਼, ਕੋਈ ਚੱਲ ਅੰਦਰ ਚੱਲ ਜਾ, ਕੋਈ ਨਹੀਂ। ਆਓ ਭਾਜੀ,
ਲਿਓ ਲਿਓ।
ਆਓ ਤੁਸੀਂ ਉੱਧਰ। ਸਾਡੇ ਨਾਲ ਸੁਣੋ।
ਲਿਓ ਲਿਓ। ਲੈ ਲਿਆ ਲਿਆ, ਦੋ ਬਾਲਟੀਆਂ।
ਬਾਲਟਾ ਲੈ ਕੇ ਬਾਲਟਾ।
ਬਾਲਟੀਆਂ ਕਰੋ, ਬਾਲਟੇ ਇੱਧਰ ਗਾਂਹ ਕਰੋ। ਆ ਗਿਆ, ਆ ਗਿਆ। ਆਪਣਾ ਮਨੀਸ਼, ਹਲੋ। ਆਹ ਪਾਣੀ। ਉਹ ਕੋਈ ਨਹੀਂ।
ਹੋ
ਆਸੰਨ ਪ੍ਰਾਇਓ ਰਖਿਤਾਰੋ ਦੇਵੇ ਦੇਵੇ ਦੇਵਾਨਾਂ ਭਦਰਾ ਸੁਮਿਤਰਜੋ ਯਤਾਂ ਦੇਵਾਨਾਂ ਵਰਤਰਵੇਨੋ ਨਿਵਰਤਤਾਂ ਦੇਵਾਨਾਂ ਸ਼ਕਯਮੁਪਸੇ ਧੀਮਾ ਵਯੰ ਦੇਵਨ ਆਯੁः ਪ੍ਰਤਿਰੰਤੁ ਜੀਵਤੇ ਤਾਨ ਪੁਰਵਨਿਵਦਾ ਹੁਮਾਏ ਵਯੰ ਭਗਮਤਰਮਾਦਿਤਿਨ ਅਕਸ਼ਮਸਰੇ ਧੰਮਰਜਮੜਮਵਰੜਗੁੰ ਤਮਸ਼ਵਿਨ ਸਰਸਵਤਿਨः ਸੁਬੈਕਮਸ਼ਕਰਤ ਤੰਨੋ ਵਾਤੋ ਮਯੋ ਭਵਤੁ ਬੇਖਜੰ ਤਨਮਤਾ ਪృਥਵੀ ਤਤਪਿਤਾ ਧਿਆਉ ਤਦਗਰ ਵੜਵ ਸੋਮਸੁਤੋ ਮਾਯੋ ਭੁਵ ਸਦਸ਼ਿਨ ਕਿਣੁਤੰ ਦక్షਿਣਾਯ ਬ੍ਰਹਮ ਤਮਿਸ਼ਨੰ ਜਗਤ ਸੁਖਸਪਤੇ ਮਾ ਧੇਯੰ ਮਾ ਹਿੰਵਮਵਸੇ ਉਮਏ ਵਯੰ ਪੂਖਾ ਨੋ ਯਥਾ ਵੇਦਸ਼ਾਮ ਸద్విਦੇ ਰਕਸ਼ਿਤਾ ਪਾਯੋਰਦబ్ਦਾ ਸਵਸਤਾਏ ਸਵਸਤੀ ਨ ਇੰਦਰੋ ਵ੍ਰੇਸ਼ਰਵਾः ਸਵਸਤੀ ਨ ਪੋਖਾ ਵਿਸ਼ਵਵੇਦਾः ਸਵਸਤੀ ਨਸਤਾਰਕਸ਼ੋ ਅਸ਼ਟਨੇਮੀ ਸਵਸਤੀ ਨੋ ਬ੍ਰਿਹਸਪਤਰਦਦਾਤੋ ਵਰੇਕਾਦਸ਼ਵਾ ਮਾਰੁਤः ਪృਸ਼ਨੀ ਮਾਤਰः ਸ਼ੁਭੰ ਜਵਾਨੋ ਵਿਦਦੇ ਖੁਰਮਯः ਅਗਨਿਜੀਵ ਮਨਵः ਸੂਚક્ષਾਸੋ ਵਿਸ਼ਵੇਨੋ ਦੇਵਾ ਅਵਸਾ ਗਮਨਿਆ ਵਰੰ ਕਾਣੇਭਿः ਸ਼ਿਣੁਯਾਂ ਦੇਵਾ ਭద్ਰੰ ਪਕਸ਼ੇ ਮਾਭ੍ਰਿਯਤਰः ਇਸਤੇ ਰੰਗੈਸਤੁષ્ਟੁਅਗੋਸਤਨੋ ਭਰਭਸ਼ੇ ਮਹਿ ਦੇਵਹਿਤੰ ਯਦਾਯੁः ਸਤਮਿੰਨੁ ਸਰਦੋ ਅੰਤੀ ਦੇਵਾ ਯਤਰ ਨਚਕਰਾ ਯਰਸੰਤਨੁ ਨਾਮ్య ਪੁੱਤਰਾਸੋ ਯਤਰ ਪਿਤਰੋ ਭਵੰਤੀ ਮਾਨੋ ਮਧਿਆਰੀਰਿਖਤ ਯੁਰਗੰਤੋ ਹੋ ਅਦਿਤ ਦੌਰਾਦਿਤਿਰੰਤਰਿକ୍ଷਮతిర్ਮਾਤਾ ਸ ਪਿਤਾ ਸੰਤਰः ਵਿਸ਼ਵਦੇਵ ਅਦਿਤਿः ਪੰਚ ਜਨ ਅਦਿਤ੍ਰਿਯਾਤਮਾਦਿਤ੍ਰਿਜਨ ਤਮ ਧਿਉ ਸ਼ਾਂਤਿਰੰਤਰਿક્ષ ਸ਼ਾਂਤੀ ਪృਥਵੀ ਸ਼ਾਂਤਿਰਾਪः ਸ਼ਾਂਤਿਰੋષਧਯः ਸ਼ਾਂਤੀ ਵਨਸਪਤਯः ਸ਼ਾਂਤੀ ਵਿਸ਼ਵਦੇਵਾ ਸ਼ਾਂਤੀ ਬ੍ਰਹਮਾ ਸ਼ਾਂਤੀ ਸਰਵਗੁਣ ਸ਼ਾਂਤੀ ਸ਼ਾਂਤਿਰੇਵ ਸ਼ਾਂਤੀ ਸ਼ਾਮਾ ਸ਼ਾਂਤਿਰੇਧి ਯਤੇਸਾ ਸਮਯਸੇ ਤਤਨਭ్యం ਪੁਰੁਸ਼ਾਂ ਪ੍ਰਜਾਭ్యਵਰణ ਪਾਸ਼ੁਭ్యः ਸ਼ਾਂਤਿਰਭਵਤੁ। ਓਮ ਸ਼੍ਰੀ ਮਹਾ।
ਹਾਂਜੀ ਸਰ, ਅੱਜ ਗਊਸ਼ਾਲਾ ਅਜਨਾਲਾ ਪਹੁੰਚੇ ਜੇ, ਕੀ ਕਹਿਣਾ ਚਾਹੁੰਦੇ ਜੀ?
ਆ ਜਿਹੜਾ ਪਿੱਛੇ ਸਮਾਂ ਲੰਘਿਆ ਹੈ, ਇਹ ਹਰ ਵਿਅਕਤੀ ਲਈ
ਜਿੱਥੇ ਵੀ ਕੋਈ ਹੈਗਾ ਸੀ, ਉਹਦੇ ਲਈ ਬੜਾ ਫਿਕਰ ਵਾਲਾ ਤੇ ਦੁੱਖ ਵਾਲਾ ਵੀ ਕਹਿ ਲਈਏ, ਕਿਉਂਕਿ ਜਿੱਥੇ ਨੁਕਸਾਨ ਹੋਇਆ ਉਹ ਲੋਕ ਹੀ ਜਾਣਦੇ ਨੇ ਜਿਨ੍ਹਾਂ ਦਾ ਨੁਕਸਾਨ ਹੋ ਗਿਆ, ਕਿਉਂਕਿ ਉਹ ਵਾਪਸ ਨਹੀਂ ਆ ਸਕਦੇ ਜਿਹੜੇ ਸਾਡੇ ਤੋਂ ਵਿਛੜ ਗਏ ਨੇ। ਸਮਾਂ ਜਦੋਂ ਇਹੋ ਜਿਹਾ ਭਿਆਨਕ ਆਉਂਦਾ ਹੈ ਤੇ ਫਿਰ ਪਰਮਾਤਮਾ ਹੀ ਇੱਕ ਐਸੀ ਸ਼ਕਤੀ ਹੈ ਜਿਹੜੇ ਇਸ ਸਮੇਂ ਨੂੰ ਬਦਲ ਸਕਦੀ ਹੈ ਤੇ ਉਹ ਲੋਕਾਂ ਤੇ ਮਿਹਰ ਕਰਦੀ ਹੈ, ਭਲਾ ਕਰਦੀ ਹੈ। ਬੜੀ ਕਿਰਪਾ ਹੋਈ, ਮਿਹਰ ਹੋਈ, ਮਾਹੌਲ ਠੀਕ ਹੋਇਆ। ਅਸੀਂ ਵੀ ਦੇਖ ਰਹੇ ਸੀ, ਲੋਕਾਂ ਦੇ ਨਾਲ ਗੱਲਾਂ ਕਰ ਰਹੇ ਸਾਂ। ਤੇ ਜਿਹੜਾ ਸਾਡਾ ਖਾਸ ਤੌਰ ਤੇ ਆ ਬਾਰਡਰ ਦਾ ਇਲਾਕਾ ਹੈ, ਅਜਨਾਲਾ ਜਿਹੜਾ ਹੈਗਾ ਸ਼ਹਿਰ ਹੈ, ਇਹ ਜਿਹੜਾ ਹਲਕਾ ਆ, ਇਹ ਹਮੇਸ਼ਾ ਹੀ ਚਾਹੇ ਉਹ ਕੋਈ ਵੀ ਮੁਸ਼ਕਲ ਆਉਂਦੀ ਹੈ, ਪੈਂਹਠ ਦੀ ਲੜਾਈ ਲੱਗੀ, ਇਕਹੱਤਰ ਦੀ ਲੱਗੀ, ਤੇ ਚਾਹੇ ਉਹ ਹੜ੍ਹ ਆਉਂਦੇ ਨੇ ਰਾਵੀ ਦਰਿਆ ਦੇ ਵਿੱਚ, ਤੇ ਜਾਂ ਜਿਹੜੀ ਹੁਣ ਲੱਗੀ ਹੈ, ਇਹ ਹਮੇਸ਼ਾ ਹੀ ਸਾਨੂੰ ਬਹੁਤ ਜ਼ਿਆਦਾ ਸੰਤਾਪ ਭੋਗਣਾ ਪੈਂਦਾ। ਤੇ ਅਸੀਂ ਰੋਜ਼ ਉੱਠ ਕੇ ਅਰਦਾਸ ਕਰਦੇ ਸੀਗੇ ਪਰਮਾਤਮਾ ਅੱਗੇ ਵੀ ਇਸ ਸਮੇਂ ਨੂੰ ਟਾਲ ਦਿਓ ਤੇ ਸਾਡੇ ਜਿਹੜੇ ਭੈਣ ਭਰਾ ਨੇ ਉਹ ਅਮਨ ਸ਼ਾਂਤੀ ਦੇ ਨਾਲ ਫਿਰ ਆਪਣਾ ਕਾਰੋਬਾਰ, ਆਪਣੀ ਹਰ ਚੀਜ਼ ਜਿਹੜੀ ਹੈ ਉਹਦੀ ਸ਼ੁਰੂਆਤ ਕਰ ਸਕਣ। ਪਰਮਾਤਮਾ ਨੇ ਸੁਣੀ ਸਾਰਿਆਂ ਦੀ ਤੇ ਮਾਹੌਲ ਠੀਕ ਹੋ ਗਿਆ, ਸੀਜ਼ ਫਾਇਰ ਹੋ ਗਈ ਔਰ ਸਾਰੇ ਲੋਕ ਆਪਣੇ ਆਪਣੇ ਕੰਮਾਂ 'ਤੇ ਫਿਰ ਰੁੱਝ ਗਏ। ਔਰ ਅੱਜ ਅਜਨਾਲਾ ਸ਼ਹਿਰ ਪਹਿਲੇ ਦਿਨ ਖੁੱਲਿਆ ਤੇ ਅੱਜ ਰੌਣਕਾਂ ਹੀ ਵੇਖਣ ਵਾਲੀਆਂ ਨੇ। ਅੱਜ ਪਹਿਲੇ ਦਿਨ ਏਅਰਪੋਰਟ ਖੁੱਲਿਆ ਤੇ ਉੱਥੇ ਵੀ ਰੌਣਕ ਵੇਖਣ ਵਾਲੀ ਹੈ। ਤੇ ਸਾਡੇ ਮਨ ਦੇ ਵਿੱਚ ਖਾਹਿਸ਼ ਸੀ, ਮੈਂ ਤੇ ਮੇਰਾ ਬੇਟਾ ਕੰਵਰ ਪ੍ਰਤਾਪ, ਅਸੀਂ ਸਵੇਰੇ ਸਲਾਹ ਕੀਤੀ ਵੀ ਇੱਦਾਂ ਕਰੀਏ, ਅਜਨਾਲੇ ਜਾ ਕੇ ਨਾ ਸਾਰੀ ਦੁਨੀਆ ਜਿਹੜੀ ਇੱਥੇ ਆਣ ਕੇ ਮੰਗਦੀ ਹੈ ਉਹਦੀ ਮੁਰਾਦ ਪੂਰੀ ਹੁੰਦੀ ਹੈ ਮਾਤਾ ਜੀ ਕੋਲ, ਗਊ ਮਾਤਾ ਜੀ ਦੇ ਜਿਹੜਾ ਇੱਥੇ ਬਣੀ ਹੈ। ਇਸ ਸਾਰਿਆਂ ਨੇ ਗਊਸ਼ਾਲਾ ਆਣ ਕੇ ਤੇ ਸਾਡਾ ਮਨ ਸੀਗਾ ਵੀ ਅਸੀਂ ਇੱਥੇ ਆਣ ਕੇ ਅਰਦਾਸ ਕਰਵਾਈਏ ਪੰਡਿਤ ਜੀ ਕੋਲੋਂ। ਇਹਨਾਂ ਨੇ ਸਮਾਂ ਕੱਢਿਆ ਸਾਡੇ ਲਈ ਔਰ ਇਹਨਾਂ ਨੇ ਅਰਦਾਸ ਕੀਤੀ ਹੈ ਤੇ ਆਉਣ ਵਾਲਾ ਸਮਾਂ ਜਿਹੜਾ ਆ ਉਹ ਬਹੁਤ ਸ਼ਾਂਤਪੂਰਵਕ ਹੋਵੇ ਤੇ ਲੋਕਾਂ ਦੀ ਜਿਹੜੀਆਂ ਮੁਸ਼ਕਲਾਂ ਨੇ ਉਹ ਦੂਰ ਹੋਣ। ਤੇ ਇੱਕ ਇਹਨਾਂ ਦੀ ਮੈਂ ਹਮੇਸ਼ਾ ਹੀ ਜਿਹੜੀ ਗਊਸ਼ਾਲਾ ਕਮੇਟੀ ਬਣੀ ਹੈ ਉਹਨਾਂ ਦਾ ਮੈਂ ਧੰਨਵਾਦ ਵੀ ਹਮੇਸ਼ਾ ਕਰਦਾ ਹਾਂ, ਸ਼ੁਕਰਾਨਾ ਵੀ ਕਰਦਾ ਹਾਂ, ਕਿਉਂਕਿ ਇਹਨਾਂ ਦੀ ਜਿਹੜੀ ਆਸਥਾ ਔਰ ਇਹਨਾਂ ਨੇ ਜਿਹੜੀ ਲੋਕਾਂ ਦੇ ਵਿੱਚ ਮਨ ਦੇ ਵਿੱਚ ਸ਼ਰਧਾ ਜਿਹੜੀ ਪੈਦਾ ਕੀਤੀ ਹੈ ਸਾਡੇ 'ਚ ਵੀ ਹੋਈ ਹੈ। ਮੇਰਾ ਵੀ ਅੱਜ ਇੱਕੋ ਮਨ ਸੀ ਕਿ ਮੈਂ ਉੱਥੇ ਜਾ ਕੇ ਅਰਦਾਸ ਕਰਨੀ ਹੈ ਔਰ ਗਊ ਮਾਤਾ ਜੀ ਦੇ ਅੱਗੇ ਅਜਨਾਲੇ ਦੀ ਜਿਹੜਾ ਅਸੀਂ ਅਰਦਾਸ ਕਰਵਾਈ ਹੈ ਪੰਡਿਤ ਜੀ ਤੋਂ, ਉਹ ਅਸੀਂ ਭਲੇ ਦੀ ਕਰਵਾਈ ਹੈ, ਸ਼ਾਂਤੀ ਦੀ ਕਰਵਾਈ ਹੈ, ਅਜਨਾਲੇ ਦੀ ਕਰਵਾਈ ਹੈ, ਬਾਰਡਰ ਏਰੀਆ ਦੀ ਕਰਵਾਈ ਹੈ, ਇਸ ਪੰਜਾਬ ਲਈ ਕਰਵਾਈ ਹੈ, ਹਿੰਦੁਸਤਾਨ ਲਈ, ਉਹਨਾਂ ਲਈ ਕਰਵਾਈ ਹੈ, ਤਾਂ ਕਿ ਅਸੀਂ ਸੁਖੀ ਵਸੀਏ ਔਰ ਅਸੀਂ ਤਰੱਕੀ ਦੇ ਰਾਹ ਤੇ ਅਸੀਂ ਅੱਗੇ ਨੂੰ ਤੁਰਦੇ ਹਾਂ। ਅਸੀਂ ਤੇ ਹਮੇਸ਼ਾ ਹੀ ਇੱਕ ਚੀਜ਼ ਅਡਾਪਟ ਕੀਤੀ ਹੈ ਸਾਡੇ ਜਿਹੜੇ ਲੋਕ ਨੇ ਉਹ ਸੂਝਵਾਨ ਨੇ ਤੇ ਉਹ ਭਾਈਚਾਰੇ 'ਚ ਸਾਂਝ ਰੱਖ ਕੇ ਅੱਗੇ ਨੂੰ ਵੱਧ ਕੇ ਰਾਜ਼ੀ ਨੇ, ਵਪਾਰ ਕਰਦੇ ਨੇ ਚੰਗਾ ਤੇ ਬੜੇ ਵਧੀਆ ਕਾਰੋਬਾਰੀ ਨੇ ਸਾਰੇ। ਔਰ ਸਾਡੀ ਖਾਹਿਸ਼ ਸੀ ਕਿ ਪਰਮਾਤਮਾ ਕਿਰਪਾ ਕਰਨ ਔਰ ਇੱਥੇ ਆਣ ਕੇ ਗਊਸ਼ਾਲਾ ਮੰਦਰ ਦੇ ਵਿੱਚ ਅਸੀਂ ਗਊ ਮਾਤਾ ਜੀ ਦੇ ਅੱਗੇ ਪੰਡਿਤ ਜੀ ਕੋਲ ਅਰਦਾਸ ਕਰਵਾਈ ਹੈ ਔਰ ਮੈਨੂੰ ਪੂਰਨ ਆਸ ਹੈ ਕਿ ਸਾਡੀ ਅਰਦਾਸ ਜਿਹੜੀ ਹੈ ਉਹਦੀ ਸੁਣਵਾਈ ਹੋਏਗੀ ਔਰ ਸਾਨੂੰ ਇੱਕ ਵਾਰ ਫੇਰ ਉਹੋ ਹੀ ਖੁਸ਼ੀਆਂ, ਉਹੋ ਹੀ ਸਾਡੀ ਜਿਹੜੀ ਵਪਾਰਕ ਸਾਂਝ ਤੇ ਅੱਗੇ ਨੂੰ ਵਧਣ ਵਾਲੀ ਸ਼ਕਤੀ ਜਿਹੜੀ ਹੈ ਉਹ ਸਾਨੂੰ ਮਿਲੇਗੀ। ਇਹਨਾਂ ਸ਼ਬਦਾਂ ਦੇ ਨਾਲ ਬਹੁਤ ਬਹੁਤ ਧੰਨਵਾਦ।
ਜੋ ਬੋਲੇ ਸੋ ਨਿਰਵੈਰ। ਬੋਲ ਸਨਾਤਨ ਧਰਮ ਕੀ।